ਛੇ ਦੰਦ ਆ ਬਾਈ, ਸੀਲ ਠੰਡੀ ਇੰਨੀ ਆ, ਦੇਖ ਲਾ ਕਿਵੇਂ ਮਰਜੀ ਥਣ ਖਿੱਚੀ ਚੱਲ, ਕੁਛ ਕਰੀ ਚੱਲ, ਲੈ ਕੋਈ ਐ ਥੋੜਾ ਵੀ ਉਹ ਕਰ ਜੂਗੀ, ਠੀਕ ਹੈ ਨਾ।
ਹਾਂ, ਕੋਈ ਹਿੱਲ ਜੁੱਲ ਨਹੀਂ ਕਰਦੀ, ਮਤਲਬ ਕਹਿਣ ਦਾ ਭਾਵ।
ਹਾਂ ਹਾਂ ਹਾਂ, ਧਾਰ ਧੂਰ ਐਨ ਮੋਟੀ ਆ ਗਈ ਜੀ ਅੰਗੂਠੇ ਨਾਲ ਦੀ।
ਲੈ ਇਹ ਖੁਦ ਹੈਗੀ ਆ ਬਾਈ PDFAਦੇ ਸੀਮਨ ਦੀ। ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਇਹਦੀ। ਤੇ ਮੇਨ ਗੱਲ ਆ ਯਾਰ, ਰੰਗ ਰੂਪ ਬਹੁਤ ਸੋਹਣਾ, ਕੱਦ ਕਾਠ ਬਹੁਤ ਆ, ਬੇਲ ਬਹੁਤ ਆ ਇਹਦੀ।
ਇਹਨੇ ਖੀਰੀ ਖੀਰੀ ਸੂ ਪੈਣਾ।
ਉਮਰ ਕਿੰਨੀ ਕੁ ਹੋਊ ਬਾਈ ਦੀ?
ਇਹ ਬਾਈ ਦੋ ਕੁ ਸਾਲਾਂ ਤੋਂ ਕੁਛ ਮਹੀਨੇ ਉੱਤੇ ਆ ਗਈ।
ਅੱਛਾ, ਦੋ ਸਾਲਾਂ ਤੋਂ ਵੀ ਮਹੀਨਾ ਦੋ ਮਹੀਨੇ ਉੱਤੇ ਹੋ।
ਹਾਂ ਹਾਂ ਹਾਂ।
ਉਹੀ ਗੱਲ ਆ ਸੱਜਣੋ, ਜਿਵੇਂ ਤੁਹਾਨੂੰ ਮੈਂ ਕਹਿੰਦਾ ਹੁੰਦਾ ਵੀ ਯਾਰ ਬਰੀਡ 'ਚ ਨਸਲ 'ਚ ਬਹੁਤ ਅੰਤਰ ਹੁੰਦਾ ਹੈ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆ ਬਾਈ ਆਪਾਂ ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਵੀ ਬਰਨਾਲਾ ਤੇ ਤਹਿਸੀਲ ਵੀ ਸੱਜਣਾ ਨੂੰ ਜੇ ਗੱਲ ਕਰ ਲਈਏ ਬਾਈ ਬਰਨਾਲਾ ਰਹਿ ਜਾਂਦੀ ਆ। ਅੱਜ ਦੀ ਵੀਡੀਓ ਬਣਾਉਣ ਪਹੁੰਚਿਆ ਬਾਈ ਸ਼ੀਰੇ ਕੋਲੇ, ਦੋ ਵੱਛੀਆਂ ਦਿਖਾਵਾਂਗੇ। ਇੱਕ ਤਾਂ ਹੈਗੀ ਆ ਮੂੰਹੋਂ ਛੇ ਦੰਦ, ਦੂਜਾ ਸੂਆ ਸੂੰਦੀ ਆ। ਇੱਥੇ ਤੋਂ ਲੇਵਾ ਲੂਵਾ ਚੈੱਕ ਕਰ ਸਕਦੇ ਹੋ। ਤੇ ਆ ਹੈਗੀ ਆ ਸੱਜਣੋ ਖੀਰੀ, ਇਹ ਕੱਢਦੀ ਆ ਬਾਈ ਕਈ ਦਿਨ ਹਜੇ, ਮੂੰਹੋਂ ਖੀਰੀ ਆ, ਫੁੱਲ ਵੱਡੇ ਕੱਦ ਕਾਠ ਚ ਆ, ਜਾਨਵਰ ਦੋਨੇ ਟੌਪ ਕੁਆਲਿਟੀ ਦੇ ਨੇ। ਤੇ ਆਜੋ ਬਾਕੀ ਬਾਈ ਸੀਰੇ ਨਾਲ ਮਿਲਾਉਂਦੇ ਆ ਤੇ ਕੱਲਾ ਕੱਲਾ ਖੋਲ ਕੇ ਦਿਖਾਵਾਂਗੇ ਤੇ ਵੀਡੀਓ ਦੇ ਵਿੱਚ ਹੀ ਰੇਟ ਕਰਾਵਾਂਗੇ। ਹੋਰ ਸੀਰੇ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਜਿਹੜੇ ਵੀਡੀਓ ਦੇਖਦੇ ਨੇਗੇ।
ਹੋਰ ਚੜ੍ਹਦੀ ਕਲਾ?
ਹਾਂ ਹਾਂ, ਵਧੀਆ ਬਾਈ, ਬਹੁਤ ਵਧੀਆ।
ਹਾਂ, ਪਿੰਡ ਦਾ ਐਡਰੈਸ ਦੱਸ ਦੇ ਦੁਬਾਰੇ।
ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ ਜੀ, ਤੇ ਮੋਬਾਈਲ ਨੰਬਰ ਇਕਿਆਸੀ ਚਾਰ ਸੌ ਇਕਾਹਠ ਸੱਤਰ ਅੱਠ ਸੌ ਨੌ।
ਹਾਂਜੀ, ਹਾਂ, ਵੱਛੀਆਂ ਦਿਖਾਵਾਂਗੇ ਦੋ ਆਪਾਂ ਹਨਾ।
ਹਾਂਜੀ ਹਾਂਜੀ।
ਆਲਾ ਉਧਰਲੇ ਬੰਨੇ ਕਰੀਏ ਸ਼ੁਰੂ ਫਿਰ। ਲੈ ਆ ਹੈਗੀ ਆ ਸੱਜਣੋ ਮੂੰਹੋਂ ਛੇ ਦੰਦ ਬਾਈ ਹਨਾ।
ਛੇ ਦਾ ਹੁੰਦਾ ਬਾਈ, ਦੂਜਾ ਸੂਆ ਇਹਦਾ।
ਕਿੰਨੇ ਕੁ ਦਿਨ ਕੱਢ ਦੂਗੀ ਸੀਰੇ ਹਜੇ ਇਹ?
ਇਹ ਬਾਈ ਪੰਜ ਸੱਤ ਦਿਨ ਲੈ ਜਾਓਗੇ।
ਪੰਜ ਸੱਤ ਦਿਨ ਲੈ ਜੂ। ਕੀ ਰਿਕਾਰਡ ਹੈ ਇਹਦਾ ਪਹਿਲੇ ਸੂਏ ਦਾ?
ਰਿਕਾਰਡ ਇਹਦਾ ਪਹਿਲੇ ਨੇ ਤੇਈ ਚੌਵੀ ਕਿਲੋ ਦੁੱਧ ਕੱਢਿਆ ਹੋਇਆ ਹੈਗਾ।
ਅੱਛਾ, ਤੇਈ ਚੌਵੀ ਕਿਲੋ ਦਾ ਰਿਕਾਰਡ ਵਾਲਾ। ਖੋਲ ਕੇ ਤੋੜ ਦੇ ਬਾਈ ਐਨੂੰ। ਲੈ ਸੱਜਣੋ, ਸੂਆ ਸੂੰਦੀ ਆ ਦੂਜਾ, ਮੂੰਹੋਂ ਹੈਗੀ ਆ ਪਿਓਰ ਛੇ ਦੰਦ। ਤੇ ਬਾਕੀ ਜਿਹੜਾ ਸੱਜਣ ਆਊਗਾ ਬਾਈ ਚੈੱਕ ਕਰਕੇ ਵੀ ਲਿਜਾ ਸਕਦੇ ਹੋ। ਪੰਜ ਤੋਂ ਸੱਤ ਦਿਨ ਹਜੇ ਸੂਣ ਚ ਜਿਵੇਂ ਦੱਸਿਆ ਬਾਈ ਨੇ, ਕਹਿੰਦਾ ਕੱਢ ਦੂਗੀ। ਤੇ ਥਣ ਥਣੌਟ ਦੀ ਗੱਲ ਕਰ ਲਈਏ, ਥਣ ਥਣੌਟ ਵੱਛੀ ਨੂੰ ਮੈਸਾਂ ਵਾਲਾ ਲੱਗਿਆ ਤੇ ਲੱਗਿਆ ਵੀ ਪੂਰੀ ਦੂਰੀ ਤੇ ਆ, ਦੂਰਾ ਥਣ ਥਣੌਟ ਲੱਗਿਆ। ਲੈ ਇੱਥੇ ਤੋਂ ਫੇਸ, ਹਾਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ।
ਬਾਕੀ ਫੇਸ ਫੇਸ ਫੂਸ ਦੀ ਬਹੁਤ ਸੋਹਣੀ ਹੈ, ਕਿਸੇ ਪਾਸੇ ਬੱਸੀ ਹੱਥ ਧਰਾ ਨਹੀਂ ਹੈਗੀ ਗੀ, ਬਾਹਲੀ ਚੰਗੀ ਹੈਗੀ।
ਹਾਂ, ਤੇ ਮੇਨ ਗੱਲ ਆ ਜਿਹੜੀ ਸੱਜਣੋ ਕੱਦ ਕਾਠ ਵਾਲੀ ਆ। ਲੈ ਚੱਲ ਬਾਈ ਐ ਨੂੰ। ਤੇ ਇੱਥੇ ਤੋਂ ਅਗਲੇ ਬੰਨਿਓ ਲੇਵਾ ਲੂਵਾ ਚੈੱਕ ਕਰ ਸਕਦੇ ਹੋ। ਤੇ ਥਾਣਾ ਜਿਹੜਾ ਥਾਣਾ ਚਾਰੇ ਥਣ ਇੱਕੋ ਜਿਹੇ ਲੱਗੇ ਨੇ ਤੇ ਲੱਗੇ ਵੀ ਜੇ ਗੱਲ ਕਰ ਲਈਏ ਸੱਜਣੋ ਪੂਰੀ ਦੂਰੀ ਤੇ ਨੇ। ਮੇਰਾ ਖਿਆਲ ਹੈ ਇਹਦੀ ਗਾੜੀ ਪਛਾੜੀ ਇੱਕੋ ਜਿਹੀ ਹੋਊ ਬਈ ਹਨਾ।
ਗਾੜੀ ਗੂੜੀ ਬਹੁਤ ਆਈ, ਗਾੜੀ ਗੂੜੀ ਬਹੁਤ ਪਈ ਆ, ਮੂਹਰ ਨੂੰ ਦੇਖ ਲਿਆ ਵਾਲੂਗਾ ਪੂਰੇ ਪੂਰਾ ਪਿਆਗਾ।
ਹਾਂ ਹਾਂ, ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ, ਪੂਰੇ ਚੌੜੇ ਲੇਵੇ ਦੀ ਆ। ਤੇ ਇਧਰਲੇ ਬੰਨਿਓ ਸੱਜਣੋ, ਅਗਲੇ ਬੰਨਿਓ ਤੁਹਾਨੂੰ ਮੈਂ ਅਗਾੜੀ ਵੀ ਦਿਖਾ ਦੇਣਾ। ਤੇ ਮੇਨ ਗੱਲ ਆ ਯਾਰ ਜਿਹੜੀ ਇੱਕ ਥਣ ਦੂਜੇ ਦੇ ਓਲੇ ਆ, ਜਿਵੇਂ ਆਪਾਂ ਕਹਿੰਦੇ ਨੇ ਵੀ ਘੜਕੇ ਲਾਏ ਨੇ, ਉਹ ਗੱਲਬਾਤ ਆ ਬਈ, ਪੂਰੀ ਦੂਰੀ ਤੇ ਲੱਗੇ ਨੇ ਤੇ ਲੱਗੇ ਵੀ ਨਿਖੜਵੇਂ ਨੇ ਆਪਸ ਚ। ਤੇ
ਬਾਕੀ ਖਾਣ ਪੀਣ ਨੂੰ ਬਹੁਤ ਖੁੱਲੀ ਆ ਬਾਈ,
ਅਕੇਰਾ ਹੋਰ ਤੋੜਦੇ ਸੀ ਰਿਆ ਨੂੰ ਦੁਬਾਰੇ ਕਿਹੜਾ ਇੱਕ ਵਾਰੀ ਹੋਰ ਤੋੜਦੇ।
ਠੀਕ ਆ ਨਾ। ਆ ਦਿਖਾ ਦੇ ਮੂੰਹ ਮਾ ਦਿਖਾ ਦੇ, ਆਪਾਂ ਦੰਦ ਵੀ ਦਿਖਾਵਾਂਗੇ ਵੀਡੀਓ ਦੇ ਵਿੱਚ, ਠੀਕ ਆ ਨਾ। ਕਈ ਵਾਰ ਦੂਰੋਂ ਅਗਲਾ ਕਹਿੰਦਾ ਹੋ ਜੋ ਫੇਕ ਵਾਲੀ ਗੱਲ ਨਹੀਂ ਹੋਊ, ਜਿਹੜੀ ਜਿੰਨੀ ਚੀਜ਼ ਹੋਊਗੀ ਓਨੀ ਕਹਾਂਗੇ।
ਲੈ ਸੱਜਣੋ, ਦੰਦ ਵੀ ਵੀਡੀਓ ਦੇ ਵਿੱਚ ਹੀ ਦੋਹੇ ਵੱਛੀਆਂ ਦੇ ਚੈੱਕ ਕਰਾ ਦਾਂਗੇ। ਇਹ ਹੈਗੀ ਆ ਛੇ ਦੰਦ ਤੇ ਦੂਜੀ ਵੱਛੀ ਹੈਗੀ ਆ ਬਾਈ ਮੂੰਹੋਂ ਖੀਰੀ ਆ ਹਜੇ। ਲੈ ਇੱਥੇ ਤੇ ਇਹਦੀ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਤੇ ਜਾਤ ਕੁਆਲਿਟੀ ਵੀ ਚੰਗੀ ਆ, ਬਰੀਡ ਬਹੁਤ ਆ ਵੱਛੀ ਚ। ਅਗਲੇ ਬੰਨਿਓ ਲੇਵਾ ਦੇਖ ਸਕਦੇ ਹੋ, ਇਹਨੂੰ ਚਲਾ ਦੇ ਲੰਬੀ।
ਤੇ ਉਹੀ ਗੱਲ ਆ ਵੀ ਪੰਜ ਤੋਂ ਸੱਤ ਦਿਨ ਬਾਈ ਕੱਢ ਦੂ ਹਜੇ ਹਨਾ।
ਹਾਂ ਹਾਂ ਬਾਈ, ਆਰਾਮ ਨਾਲ ਕੱਢ ਦੂਗੀ। ਬਾਕੀ ਜੀ ਜੂ ਲਾ ਲਿਆ ਬੈਠ ਨੇ।
ਹਾਂ, ਪੰਜ ਤੋਂ ਸੱਤ ਦਿਨ ਕੱਢ ਦੂ ਬਾਈ, ਉਹ ਹਿਸਾਬ ਨਾਲ ਲੇਵਾ ਚੰਗਾ ਤਿਆਰ ਕਰਦੀ ਆਉਂਦੀ ਆ। ਤੇ ਪਹਿਲਣ ਦਾ ਰਿਕਾਰਡ ਜਿਵੇਂ ਬਾਈ ਨੇ ਦੱਸਿਆ ਵੀ ਵੀਹ ਬਾਈ ਕਿਲੋ ਦਾ ਰਿਕਾਰਡ ਆ ਪਹਿਲਣ ਦਾ ਹੈ।
ਤੀਹ ਕਿਲੋ ਦੁੱਧ ਦੇ ਦੂ ਬਾਈ ਐਤਕੀ, ਤੀਹ ਕਿਲੋ ਦੁੱਧ
ਉਹ ਤੀਹ ਨਹੀਂ ਪੱਚੀ ਤਾਂ ਦੇ ਹੀ ਦੇਊ।
ਦੇ ਦੂ। ਨਾ ਨਾ ਪੱਚੀ ਕਿਲੋ ਇਹ ਬੈਠ ਨੇ ਕੱਢਿਆ, ਫੇਰ ਤਾਂ ਕੀ ਕੱਢਿਆਗਾ।
ਹਾਂ, ਕੱਦ ਕਾਠ ਵਾਲੀ ਬਹਿੜਾ, ਉੱਤੋਂ ਢਾਂਚਾ ਢੁੰਚਾ ਵੀ ਚੰਗਾ, ਜੇ ਗੱਲਬਾਤ ਕਰ ਲਾਂ ਕੋਈ ਛੋਟੀ ਨਹੀਂ ਹੈਗੀ, ਚੰਗੇ ਕੱਦ ਕਾਠ ਵਾਲੀ ਆ ਬਾਈ। ਨੇੜੇ ਆ ਕੇ ਬਾਕੀ ਤਸੱਲੀ ਕਰਕੇ ਬਾਈ ਤੋਂ ਖਰੀਦ ਸਕਦੇ ਹੋ। ਇਹ ਹੈਗੀ ਆ ਮੂੰਹੋਂ ਛੇ ਦੰਦ।
ਬਾਕੀ ਛੇ ਦੰਦ ਆ ਬਾਈ, ਸੀਲ ਠੰਡੀ ਇੰਨੀ ਆ, ਦੇਖ ਲਾ ਕਿਵੇਂ ਮਰਜੀ ਥਣ ਖਿੱਚੀ ਚੱਲ, ਕੁਛ ਕਰੀ ਚੱਲ ਲੈ, ਕੋਈ ਐਂ ਥੋੜਾ ਵੀ ਉਹ ਕਰ ਜੂਗੀ, ਠੀਕ ਹੈ ਨਾ।
ਹਾਂ, ਕੋਈ ਹਿੱਲ ਜੁੱਲ ਨਹੀਂ ਕਰਦੀ, ਮਤਲਬ ਕਹਿਣ ਦਾ ਭਾਵ।
ਹਾਂ ਹਾਂ ਹਾਂ
ਲੈ ਬੱਚੀ ਸੀਰੇ ਦਿਖਾਤੀ ਵੀ ਰੇਟ ਇਹਦਾ ਨਾ ਬਾਈ ਬਣ ਕੇ ਰੇਟ ਫਿਕਸ ਜਾਂ ਰੇਟ ਹੀ ਕਰਦੀ ਲੈਣ ਦੇਣ ਜੇ ਵਾਲਾ
ਸੱਤਰ ਹਜ਼ਾਰ ਰੁਪਏ ਦੀ ਬਾਈ ਦੇ ਦਾਂਗੇ ਆਪਾਂ ਬੱਸੀ ਇਹ।
ਨਾ ਸੱਤਰ ਜ਼ਿਆਦੇ ਆ, ਸੱਤਰ ਚੋਂ ਐਂ ਦੱਸ ਦੇ, ਜਮੀ ਫਿਕਸ ਦੱਸ ਦੇ, ਜਮੀ ਲੈਣ ਦੇਣ ਵਾਲਾ ਰੇਟ ਵੀ ਇੰਨੇ ਦੀ ਆਪਾਂ ਛੱਡ ਦਾਂਗੇ ਇਹ।
ਅਠਾਹਠ ਅਠਾਹਠ ਹਜ਼ਾਰ ਰੁਪਏ ਦੀ ਬੱਸੀ ਦੇ ਦਾਂਗੇ। ਬਾਹਲਾ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ, ਓਲਾ ਨਹੀਂ ਹੈਗਾ ਗਾ।
ਠੀਕ ਆ ਗੱਲ,
ਬੱਸੀ ਚੰਗੀ ਬਹੁਤ ਆ ਗਈ, ਆਪਾਂ ਵੀ ਵਧੀਆ ਰੁਪਏ ਲਾ ਕੇ ਹੁਣ ਜਿਹਦੋਂ ਲੈਤੀ ਉਹ ਵੀ ਅਗਲਾ ਵੀਡੀਓ ਦੇਖੂਗਾ, ਉਹ ਵੀ ਅਗਲਾ ਕਹੂਗਾ ਵੀ ਇੰਨੇ ਰੁਪਏ ਸਾਥੋਂ ਬੈਠ ਲੈ ਕੇ ਗਿਆ, ਇੰਨੇ ਮੰਗੀ ਜਾਂਦਾ ਹਨਾ।
ਠੀਕ ਆ ਗੱਲ
ਮੁੱਲ ਆਪਾਂ ਬਸ ਜਾਇਜ਼ ਹੀ ਕਰਿਆ ਵੀ ਚੱਲ, ਬਾਕੀ ਚੰਗੀ ਬਹੁਤ ਆ ਬੱਸੀ ਬਾਈ।
ਵੀ ਸੱਤਰ ਹਜ਼ਾਰ ਮੁੱਲ ਆ ਵੀ ਅਠਾਹਠ ਦੀ ਆਪਾਂ ਦੇ ਦਾਂਗੇ, ਅਠਾਹਠ ਚੋਂ ਕਰ ਦਾਂਗੇ ਮਾਨਤਾਨ ਆਏ ਗਏ ਸੱਜਣ ਦਾ।
ਹੁਣ ਅਗਲਾ ਅੱਸੀ ਅੱਸੀ ਨੱਬੇ ਨੱਬੇ ਹਜ਼ਾਰ ਰੁਪਏ ਮੰਗੀ ਜਾਂਦਾ, ਕੋਈ ਗੱਲ ਨਹੀਂ, ਆਏ ਤਾਂ ਹੁਣ ਅਗਲਾ ਜਦੋਂ ਹੋਈ ਜਾਂਦਾ ਮਾਣ ਤਾਨ ਤਾਂ ਜਦੋਂ ਕੋਈ ਆਇਆ ਹੁੰਦਾ।
ਲੈ ਸੱਜਣੋ, ਆਏ ਗਏ ਸੱਜਣ ਦਾ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਅਠਾਹਠ ਹਜ਼ਾਰ ਚੋਂ। ਤੇ ਬਾਕੀ ਮੇਨ ਗੱਲ ਆ ਯਾਰ ਜਿਹੜੀ ਤੁਹਾਨੂੰ ਮੈਂ ਬਾਰ-ਬਾਰ ਦੱਸਦਾ ਵੀ ਛੇ ਦੰਦ ਆ, ਚੈੱਕ ਕਰਕੇ ਬਾਈ ਤੋਂ ਲੈ ਜਿਓ, ਦੂਜਾ ਸੂਆ ਸੂੰਦੀ ਆ। ਤੇ ਬਾਕੀ ਆ ਥਾਣ ਥਣੌਟ ਜਿਹੜਾ ਥਾਣ ਥਣੌਟ ਇਹਨੂੰ ਲੱਗਿਆ ਮੈਸਾਂ ਵਾਲਾ ਬਾਈ, ਲੈ ਦੰਦ ਵੀ ਦਿਖਾ ਦੇ ਦਿਖਾਉਂਦੀ ਆ।
ਬਾਕੀ ਦੰਦ ਦਿਖਾ ਵੀ ਦਿੰਦਾ ਬਾਈ, ਦਿਖਾ ਦੇ, ਦੇਖ ਬਾਈ, ਠੀਕ ਆ ਨਾ, ਕੰਨੀ ਵਾਲੇ ਦੰਦ ਖੜੇ ਨੇ, ਦੇਖ ਲਾ ਤੇ ਉਵੇਂ ਹਜੇ ਦੁੱਧ ਦੰਦ ਖੜੇ ਨੇ ਇਹਦੇ, ਆਦੇ ਹਿੱਲੀ ਜਾਂਦੇ ਨੇ ਇਹਦੇ।
ਲੈ ਹਾਂ, ਲੈ ਇੱਥੇ ਤੋਂ ਸੱਜਣੋ ਚੈੱਕ ਕਰ ਸਕਦੇ ਹੋ, ਪਿਓਰ ਛੇ ਦੰਦ ਆ। ਤੇ ਆ ਹੈਗੀ ਆ ਬਾਈ ਖੀਰੀ।
ਇਹਦੇ ਵੀ ਦਿਖਾ ਦੇ ਬਾਈ ਦੰਦਾਂ, ਦੇਖ ਖੀਰੀ ਆ ਗਈ, ਪਹਿਲਾਂ ਆਪਾਂ ਦਿਖਾਈ ਦਿੰਨੇ ਹੁਣ।
ਹਾਂ, ਇਹ ਹੈਗੀ ਆ ਖੀਰੀ ਬਾਈ, ਇਹ ਦੰਦ ਇਹਦੇ ਵੀ ਦਿਖਾ ਦੇਣੇ ਤੁਹਾਨੂੰ।
ਦੇਖ ਜਮਾਂ ਦੁੱਧ ਦੰਦ ਪਏ ਨੇ ਹਜੇ।
ਇਹ ਪਿਓਰ ਖੀਰੀ ਆ ਬਾਈ। ਬਾਕੀ ਜਿਹੜੇ ਸੱਜਣ ਨੂੰ ਨਹੀਂ ਜਾਣਕਾਰੀ ਹੈਗੀ, ਨੇੜੇ ਆ ਕੇ ਚੈੱਕ ਕਰ ਲਿਓ, ਕਿਸੇ ਸੱਜਣ ਤੋਂ ਕਰਾ ਲਿਓ ਨਾਲ ਵਾਲੇ ਤੋਂ। ਤੇ ਖੀਰੀ ਦੇ ਹਿਸਾਬ ਨਾਲ ਯਾਰ ਇਹਦਾ ਕੱਦ ਕਾਠ ਉਹਦੇ ਨਾਲ ਮਾੜਾ ਮੋਟਾ ਉੱਚਾ ਹੀ ਆ ਹਨਾ।
ਹਾਂ ਹਾਂ ਇਹ ਵੀ ਚੰਗੀ ਆ ਗਈ, ਉਹ ਆਪਦੀ ਥਾਂ ਤੇ, ਇਹ ਆਪਦੀ ਥਾਂ ਤੇ ਹੈਗੇ।
ਹਾਂ ਹਾਂ ਇਹ
ਇਹ ਬੱਚਾ ਗਾ ਹਜੇ, ਐਡੀਆਂ ਤਾਂ ਹੁਣ ਘਰਾਂ ਦੇ ਵਿੱਚ ਮੰਨ ਕੇ ਚੱਲ ਹਜੇ ਗੱਭਣਾਂ ਨਹੀਂ ਹੁੰਦੀਆਂ ਬੱਚੀਆਂ ਖੀਰੀਆਂ, ਇਹਨੇ ਸੂ ਪੈਣਾ ਆਉਣ ਵਾਲੇ ਟਾਈਮ ਦੇ ਵਿੱਚ, ਕੁਛ ਕਰਕੇ ਦਿਖਾਉਣਾ ਬੱਚੀ ਨੇ
ਹਾਂ ਹਾਂ ਇਹ ਹੈਗੀ ਆ ਖੀਰੀ। ਤੇ ਰੰਗ ਰੂਪ ਦੀ ਗੱਲ ਕਰ ਲਾਂ ਬਾਈ, ਇਹਦਾ ਰੰਗ ਰੂਪ ਵੀ ਬੜਾ ਕੁਆਲਿਟੀ ਚ ਆ ਗਿਆ। ਤੇ ਬਾਕੀ ਥਣ ਥੁਣਾ ਜਿਹੜਾ ਸੱਜਣੋ, ਥਣ ਥੁਣ ਵੀ ਇਹਨੇ ਟੌਪ ਕੁਆਲਿਟੀ ਦਾ ਬਣਾਉਣਾ, ਕਿਉਂਕਿ ਹਲੇ ਇਹਨੂੰ ਮੇਰਾ ਖਿਆਲ ਆ ਕੱਢਣਾ ਟਾਈਮ ਬਾਈ ਇਹਨੇ ਹਨਾ।
ਬਾਈ। ਲੈ ਜੂ ਇਹ ਪੰਦਰਾਂ ਤੋਂ ਵੀਹ ਦਿਨ ਨਾਲ ਲੈ ਸਕਦੇ, ਪੰਦਰਾਂ ਦਿਨ ਤਾਂ ਆਰਾਮ ਨਾਲ ਲੈ ਜੂ। ਢਿੱਲਾਂ ਢੁੱਲਾਂ ਬਹੁਤ ਪਈਆਂ ਦੇਖ, ਬਲਾਂ ਬੁਲਾਂ, ਬਾਕੀ ਥਣ ਥੂਣ ਦੇਖ ਲੈ।
ਆ ਪੰਦਰਾਂ ਦਿਨ ਦੇ ਏੜ ਗੇੜ ਸੱਜਣੋਂ ਲੈ ਜੂਗੀ ਇਹ। ਲੈ ਖੋਲ ਕੇ ਤੋੜ ਦੇ ਬਾਈ ਇੱਕ ਵਾਰੀ ਇਹਨੂੰ। ਤੇ ਮੇਨ ਗੱਲ ਆ ਜਿਹੜੀ, ਦੋਨੇ ਜਾਨਵਰ ਹੈਗੇ ਠੰਡੇ ਸੀਲ ਨੇ ਬਾਈ, ਚਾਹੇ ਥੱਲੋਂ ਦੀ ਆਪਾਂ ਇਹਦੇ ਜਵਾਕਾਂ ਨੂੰ ਲੰਗਾਈ ਜਾਈਏ, ਕੋਈ ਚੱਕਰ ਵਾਲੀ ਗੱਲ ਨਹੀਂ, ਬਿਲਕੁਲ ਠੰਡੇ ਸੀਲ ਨੇ।
ਬਾਕੀ
ਲੈ ਇਹਨੂੰ ਤੋੜ ਦੇ ਲੰਬਾ।
ਗਰਮੀ ਮੰਨਣ ਵਾਲੇ ਤੋਹਫੇ ਨਹੀਂ ਹੈਗਾ, ਨਹੀਂ ਹੈਗਾ ਵੀ ਗਰਮੀ ਮੰਨਣਗੀਆਂ ਮੂਰੇ ਜਾਣ ਵਾਲੀਆਂ ਬਹਿੜਾਂ ਨੇ ਕਿਵੇਂ ਮਰਜੀ।
ਠੀਕ ਆ ਗੱਲ।
ਲੈ ਇਹ ਹੈਗੀ ਆ ਸੱਜਣੋ ਖੀਰੀ, ਪਹਿਲਾ ਸੂਆ ਇਹਨੇ ਸੂਣਾ ਬਾਈ, ਹਲੇ ਦਸ ਤੋਂ ਪੰਦਰਾਂ ਦਿਨ ਬਾਈ ਦੇ ਦੱਸਣ ਮੁਤਾਬਕ ਇਹਨੇ ਕੱਢ ਜਾਣੇ ਆ। ਤੇ ਬਾਕੀ ਇਹਦੇ ਕੱਦ ਕਾਠ ਦੀ ਗੱਲ ਕਰ ਲਈਏ ਬਾਈ, ਇਹਦੇ ਰੰਗ ਰੂਪ ਦੀ ਗੱਲ ਕਰ ਲਈਏ, ਯਾਰ ਇਹ ਮਿਲਕ ਵਾਲੀ ਵੀ ਆ, ਇਹ ਬਾਈ ਬਿਊਟੀ ਲਾਈਨ ਵਾਲੀ ਵੀ ਆ, ਹਨਾ?
ਚਾਰੇ ਪਾਸੇ ਸੋ ਕੁਆਲਿਟੀ ਵਾਲੀ ਬੱਸੀ ਹੈਗੀ।
ਹਾਂ, ਇਹ ਸ਼ੋ ਸ਼ੋ ਕੁਆਲਿਟੀ ਵਾਲਾ ਨਗੀਨਾ ਆ ਗਿਆ ਬਾਈ।
ਮੂੰਹ ਮਾਂ ਦਿਖਾ ਦੇ, ਦੇਖ ਕਿੰਨਾ ਜਾਨ ਜੂਨ ਬਹੁਤ ਸ਼ੌਂਕ ਨਾਲ ਬੰਦੇ ਦੀ ਪਾਲੀ ਹੋਈ ਹੈਗੀ ਪੂਰੀ, ਠੀਕ ਹੈ ਨਾ।
ਲੈ ਚੱਲ ਬਾਈ ਇਹਨੂੰ। ਹਾਂ, ਇਹ ਆ ਗਈ ਮੂੰਹੋਂ ਖੀਰੀ।
ਇਹ PDFAਦੇ ਸੀਮਨ ਦੀ ਬੱਸੀ ਆ ਗਈ ਬਈ ਆਪ ਇਹ।
ਅੱਛਾ, ਇਹ ਆਪ PDFAਦੇ ਕਿਸੇ ਸੀਮਨ ਦੀ ਆ।
ਹਾਂ, ਆਪਾਂ ਦੱਸ ਵੀ ਦੇਵਾਂਗੇ, ਪੁੱਛ ਕੇ ਆਇਆ ਨਾ, ਮੇਰੇ ਕੋਲ ਲਿਖਿਆ ਪਿਆ ਗਾ, ਹੁਣ ਯਾਦ ਨਹੀਂ, ਮੈਂ ਭੁੱਲ ਗਿਆ।
ਠੀਕ ਆ ਗੱਲ। ਹਾਂਜੀ, ਇਹ ਖੁਦ ਹੈਗੀ ਆ ਬਾਈ PDFAਦੇ ਸੀਮਨ ਦੀ, ਇੱਥੇ ਤੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ ਇਹਦੀ। ਤੇ ਮੇਨ ਗੱਲ ਆ ਯਾਰ, ਰੰਗ ਰੂਪ ਬਹੁਤ ਸੋਹਣਾ, ਕੱਦ ਕਾਠ ਬਹੁਤ ਆ, ਬੇਲ ਬਹੁਤ ਆ ਇਹਦੀ, ਲੰਬਾਈ ਬਹੁਤ ਆ ਇਹਦੀ। ਤੇ ਇਹ ਆ ਗਈ ਸੱਜਣੋ ਮਿਲਕ ਤੇ ਬਿਊਟੀ ਦੇ ਵਿੱਚ, ਦੋਹੇ ਪੱਖ ਇਹਦੇ ਵਿੱਚ ਹੈਗੇ ਨੇ ਮੌਜੂਦ। ਤੇ ਬਾਈ ਥਣ ਥਣੋਟ ਵੀ ਕੁਆਲਿਟੀ ਦਾ ਲੱਗਿਆ। ਤੇ ਦਿਨ ਸੀਰੇ
ਬਾਕੀ ਦਿਨ ਦਸ ਤੋਂ ਪੰਦਰਾਂ ਦਿਨ ਲੈ ਜੂਗੀ ਬਾਈ, ਹਨਾ, ਆਰਾਮ ਨਾਲ ਲੈ ਜੂ, ਆਰਾਮ ਨਾਲ।
ਹਾਂ ਦਸ ਤੋਂ ਪੰਦਰਾਂ ਦਿਨ ਹਲੇ ਕੱਚੀ ਆ, ਕੱਢ ਦੂ ਹਨਾ।
ਇਹਨਾ ਬਾਨਾ ਬਹੁਤ ਆ ਬੱਸੀ ਦਾ, ਦੇਖ ਇਹ ਕੀ ਤੋਰ ਤੂਰ ਮੰਨ ਕੇ ਚੱਲ ਕਿਸੇ ਪਾਸੋਂ ਆਇਆ ਥੋੜਾ ਵੀ ਉਹ ਹੋ ਜਾਊਗਾ।
ਹਾਂ, ਇੱਕ ਵਾਰੀ ਹੋਰ ਚਲਾ ਦਿਆ ਇਹਨੂੰ। ਲੈ ਬਾਕੀ ਬਾਈ ਕਹਿੰਦਾ ਯਾਰ PDFAਦੇ ਸੀਮਨ ਦੀ ਆ, ਉਹ ਮੇਰੇ ਕੋਲ ਲਿਖਿਆ ਪਿਆ, ਜੇ ਕੋਈ ਸੱਜਣ ਨੇੜੇ ਆ ਕੇ ਲੈਣ ਆਊਗਾ ਉਦੋਂ ਬਾਈ ਦੇਖ ਕੇ ਦੱਸ ਵੀ ਦੇਊਗਾ ਕਿਹੜੇ ਸੀਮਨ ਦੀ ਆ ਇਹ। ਕਿਉਂਕਿ PDFAਦੇ ਜੇ ਬਾਈ ਆਪਾਂ ਗੱਲ ਕਰ ਲਈਏ ਟੌਪ ਦੇ ਸੀਮਨ ਹੀ ਨੇ ਤਕਰੀਬਨ ਜਿੰਨੇ ਕੁ ਵੀ ਆਉਂਦੇ ਨੇ ਹਨਾ।
ਹਾਂ, ਹੁਣ ਖੀਰੀ ਬੱਛੀ ਦੇਖ ਲੈ, ਏਡੀ ਦਾ ਵਿੱਚ ਟੀਕਾ ਭਰਾਉਣ ਦੇ ਹਜੇ ਮੰਨ ਕੇ ਭਰਾ ਨਹੀਂ ਦੇ ਕੋਲ ਖੜੀਆਂ ਹੁੰਦੀਆਂ ਨੇ, ਇਹਨੇ ਖੀਰੀ ਖੀਰੀ ਸੂ ਪੈਣਾ।
ਉਮਰ ਕਿੰਨੀ ਕੁ ਹੋਊ ਬਾਈ ਦੀ?
ਇਹ ਬਾਈ ਦੋ ਕੁ ਸਾਲਾਂ ਤੋਂ ਕੁਝ ਮਹੀਨੇ ਉੱਤੇ ਆ ਗਈ।
ਅੱਛਾ, ਦੋ ਸਾਲਾਂ ਤੋਂ ਵੀ ਮਹੀਨਾ ਦੋ ਮਹੀਨੇ ਉੱਤੇ ਹੋਊਗੀ।
ਹਾਂ ਹਾਂ ਹਾਂ
ਉਹੀ ਗੱਲ ਆ ਸੱਜਣੋ, ਜਿਵੇਂ ਤੁਹਾਨੂੰ ਮੈਂ ਕਹਿੰਦਾ ਹੁੰਦਾ ਵੀ ਯਾਰ ਬਰੀਡ 'ਚ ਨਸਲ 'ਚ ਬਹੁਤ ਅੰਤਰ ਹੁੰਦਾ ਹੈ, ਕਿਉਂਕਿ ਜਿਹੜਾ ਬਰੀਡ ਦਾ ਜਾਨਵਰ ਹੈ, ਬਰੀਡ ਦਾ ਬੱਚਾ ਮੇਰਾ ਖਿਆਲ ਹੈ ਚੌਦਾਂ ਪੰਦਰਾਂ ਮਹੀਨਿਆਂ ਦੇ ਚੰਗੀ ਖੁਰਾਕ ਨਾਲ ਪਾਲੀਏ ਬਾਈ ਗੱਭਣ ਹੋ ਜਾਂਦਾ ਹਨਾ।
ਹਾਂ, ਬਾਰਾਂ ਕੁ ਮਹੀਨਿਆਂ ਦਾ ਮੰਨ ਕੇ ਚੱਲ ਵੀ ਹੋਇਆ ਹੁੰਦਾ ਗਾ, ਚੌਦਾਂ ਪੰਦਰਾਂ ਮਹੀਨਿਆਂ ਦਾ, ਠੀਕ ਹੈ ਨਾ।
ਹਾਂ,
ਦੋ ਸਾਲ ਤੋਂ ਕੁਛ ਮੰਨ ਕੇ ਚੱਲ ਇੱਕ ਅੱਧਾ ਮਹੀਨਾ ਹੀ ਉੱਤੇ ਆ ਗਈ ਇਹ।
ਅੱਛਾ, ਦੋ ਸਾਲ ਤੋਂ ਮਹੀਨਾ ਦੋ ਮਹੀਨੇ ਉੱਪਰ ਜੇ ਗੱਲ ਕਰ ਲਈਏ।
ਬਾਕੀ ਢਿੱਲਾਂ ਢੁੱਲਾਂ ਸੀਲ ਠੰਡੀ ਇੰਨੀ ਆ ਗਈ, ਮੰਨ ਕੇ ਚੱਲ ਕਿਵੇਂ ਮਰਜੀ ਐ ਥੋੜਾ ਗਾ ਵੀ ਆ ਕਿ ਹੁਣ ਜਿਵੇਂ ਪਹਿਲਾਂ ਉੱਪਰਾ ਉੱਪਰਾ ਕਰ ਜਾਂਦੀਆਂ ਨੇਗੀਆਂ, ਠੀਕ ਆ ਨਾ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ ਹੈਗੀ।
ਹਾਂਜੀ ਹਾਂਜੀ,
ਲੈ ਗੂੰਦ ਮਾਰਦੀ ਜਮਾ ਐਨ ਕੱਚ ਨਾਲ ਦਾ ਪਿਆ ਹੈਗਾ, ਠੀਕ ਹੈ ਨਾ, ਬਹੁਤ ਚੰਗੀ ਆ ਗਈ।
ਕੱਢ ਦੂਗੀ ਤਕਰੀਬਨ ਤਕਰੀਬਨ ਪੰਦਰਾਂ ਦਿਨ ਹਜੇ। ਇਹਦਾ ਅੱਜ ਦਾ ਰੇਟ ਕੀ ਕਰਦੇ ਆਪਾਂ?
ਇਹ ਬਾਈ ਪਚੱਤਰ ਹਜ਼ਾਰ ਰੁਪਏ ਦੀ ਦੇ ਦਾਂਗੇ।
ਅੱਜ ਆਪਾਂ ਇਹ ਪਚੱਤਰ ਹਜ਼ਾਰ ਦੀ ਦੇ ਦਾਂਗੇ, ਉਹਦੇ ਚੋਂ ਮਾਨ ਤਾਨ ਛੋਟ ਛੱਪਾ ਕਰ ਦਾਂਗੇ।
ਹਾਂ, ਚੰਗੀ ਆ ਬੱਸੀ, ਮੰਨ ਕੇ ਚੱਲ ਤਿਆਰ ਹੋਊਗੀ ਪਚਾਸੀ ਨੱਬੇ ਹਜ਼ਾਰ ਰੁਪਏ ਦੀ ਬੱਸੀ ਆ। ਬਾਕੀ ਇਹੀ ਜੀ ਖੀਰੀ ਬਹੁਤ ਘੱਟ ਮਿਲਦੀ ਆ, ਹਨਾ।
ਹਾਂ, ਖੀਰੇ ਜਾਨਵਰ ਘੱਟ ਮਿਲਦੇ ਨੇ ਤੇ ਬਾਕੀ ਹੈਗੀ ਵੀ ਸ਼ੋਅ ਕੁਆਲਿਟੀ ਦੀ ਆ।
ਤੇ ਬਾਕੀ ਕੱਦ ਕੁੱਦ ਦੇਖ ਲਓ ਕਿੱਡਾ ਕੱਦ ਆਗਾ, ਸੋ ਕੁਆਲਿਟੀ ਵਾਲੀ ਬੱਸੀ ਆ ਗਈ, ਕੋਈ ਆਏ ਨਹੀਂ ਹੈਗੀ ਕੋਈ ਉਹ ਆ ਗਈ ਹੈ। ਸੀਲ ਠੰਡੀ ਆ ਗਈ, ਜਾਨ ਵਾਲੀ ਆ, ਕੁਆਲਿਟੀ ਆ, ਕਿਸੇ ਪਾਸੇ ਹੱਥ ਧਰਾ ਨਹੀਂ, ਦੋਨੇ ਬੱਸੀਆਂ ਇੰਨੀਆਂ ਚੰਗੀਆਂ ਨੇ, ਜਿਹੜਾ ਬਾਈ ਲੈ ਗਿਆ ਯਾਦ ਹੀ ਰੱਖੂਗਾ।
ਲੈ ਤੇਰਾ ਨੰਬਰ ਬੋਲ ਦੇ ਸੀਰੇ।
ਇਕਿਆਸੀ ਚਾਰ ਸੌ ਇਕਾਹਠ ਆ ਸੱਤਰ ਅੱਠ ਸੌ ਨੌ।
ਹਾਂਜੀ, ਲੈ ਸੱਜਣੋ ਬੱਚੀਆਂ ਦੋਹੇ ਚੰਗੇ ਕੱਦ ਕਾਠ ਵਾਲੀਆਂ ਨੇ, ਇੱਕ ਨੰਬਰ ਵਾਲੀ ਹੈਗੀ ਆ ਖੀਰੀ ਤੇ ਦੋ ਨੰਬਰ ਵਾਲੀ ਜਿਵੇਂ ਤੁਹਾਨੂੰ ਮੈਂ ਬਾਰ-ਬਾਰ ਦੱਸਦਾ ਇਧਰਲੇ ਬੰਨੇ ਜਿਹੜੀ ਖੜੀ ਆ ਉਹ ਹੈਗੀ ਆ ਬਈ ਮੂੰਹੋਂ ਛੇ ਦੰਦ, ਦੂਜਾ ਸੂਆ ਸੂੰਦੀ ਆ। ਤੇ ਬਾਕੀ ਨਾ ਦੋਹਾਂ ਚੋਂ ਤੁਹਾਨੂੰ ਜਿਹੜੀ ਵੀ ਬੱਚੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ।
ਬਾਕੀ।